ਕਸ਼ਮੀਰ ਤੋਂ ਵੱਡੀ ਖਬਰ। ਕਸ਼ਮੀਰ ਰਜੌਰੀ 'ਚ ਹੋਇਆ ਅੱਤਵਾਦੀ ਹਮਲਾ। ਰਜੌਰੀ ਦੇ ਵਿੱਚ ਅੱਤਵਾਦੀ ਹਮਲਾ ਹੋਇਆ। ਸੁੰਦਰਬਨੀ ਇਲਾਕੇ ਵਿੱਚ ਇੱਕ ਆਰਮੀ ਦੀ ਗੱਡੀ 'ਤੇ ਫਾਇਰ ਕੀਤਾ ਗਿਆ। 12:45 ਵਜੇ ਦੇ ਕਰੀਬ ਇੱਕ ਆਰਮੀ ਦੀ ਗੱਡੀ 'ਤੇ 5-6 ਰਾਉਂਡ ਫਾਇਰ ਕੀਤੇ ਗਏ। 5-6 ਰਾਉਂਡ ਫਾਇਰ ਕੀਤੇ ਗਏ ਆਰਮੀ ਦੀ ਗੱਡੀ 'ਤੇ 12:45 ਵਜੇ ਰਜੌਰੀ ਸੁੰਦਰਬਨੀ ਇਲਾਕੇ ਦੇ ਵਿੱਚ। ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਤੁਰੰਤ ਹੀ ਅੱਤਵਾਦੀ ਮੌਕੇ ਤੋਂ ਫਰਾਰ ਹੋ ਗਏ। ਇਹਦੇ ਵਿੱਚ ਕਿਸੇ ਦੇ ਵੀ ਜ਼ਖਮੀ ਹੋਣ ਦੀ ਕੋਈ ਸੂਚਨਾ ਨਹੀਂ ਹੈ। ਇਲਾਕੇ ਦੀ ਘੇਰਾਬੰਦੀ ਕਰਕੇ ਤਲਾਸ਼ੀ ਅਭਿਆਨ ਜਾਰੀ ਕਰ ਦਿੱਤਾ ਗਿਆ। ਸੁੰਦਰਬਨੀ, ਰਜੌਰੀ ਸੁੰਦਰਬਨੀ ਦੇ ਵਿੱਚ ਆਰਮੀ ਦੀ ਗੱਡੀ ਦੇ ਉੱਪਰ ਹੋਇਆ ਅੱਤਵਾਦੀ ਹਮਲਾ। 12:45 ਵਜੇ ਦੇ ਕਰੀਬ ਇਹ ਗੱਡੀ ਦੇ 5-6 ਰਾਉਂਡ ਫਾਇਰ ਕੀਤੇ ਗਏ। ਹਾਂਜੀ, ਰੱਸਿਆਂ ਨਾਲ ਬੰਨ੍ਹ ਕੇ ਰੱਖਿਆ ਗਿਆ ਵਾ, ਰੱਸਿਆਂ ਦੇ ਨਾਲ ਬੰਨ੍ਹ ਕੇ ਰੱਖਿਆ ਗਿਆ। ਤੁਸੀਂ ਜਾਣਦੇ ਹੋਵੋਗੇ ਧਮਕ ਬੇਸ ਵਾਲੇ ਮੁੱਖ ਮੰਤਰੀ ਨੂੰ, ਜੋ ਸੋਸ਼ਲ ਮੀਡੀਆ ਤੇ ਕਾਫੀ ਪ੍ਰਸਿੱਧ ਰਿਹਾ, ਧਰਮਪ੍ਰੀਤ, ਦੀਨੇਵਾਲ ਜ਼ਿਲ੍ਹਾ ਤਰਨਤਾਰਨ ਦਾ ਧਰਮਪ੍ਰੀਤ, ਜੋ ਮੁੱਖ ਮੰਤਰੀ ਧਮਕ ਬੇਸ ਨਾਮ ਤੇ ਸੋਸ਼ਲ ਮੀਡੀਆ ਤੇ ਪ੍ਰਸਿੱਧ ਰਿਹਾ ਮੁੱਖ ਮੰਤਰੀ ਬਣ ਕੇ, ਉਹਨੂੰ ਉਹਦੇ ਘਰਦਿਆਂ ਨੇ ਰੱਸਿਆਂ ਨਾਲ ਬੰਨ੍ਹਿਆ, ਰੱਸਿਆਂ ਨਾਲ ਬੰਨ੍ਹ ਕੇ ਰੱਖਿਆ ਗਿਆ ਵਾ। ਅਜਿਹੀ ਮਾੜੀ ਹਾਲਤ 'ਚ ਮਨੁੱਖਤਾ ਦੀ ਸੇਵਾ ਸੁਸਾਇਟੀ ਵੱਲੋਂ ਚਲਾਏ ਜਾ ਰਹੇ ਮਨੁੱਖਤਾ ਦੀ ਸੇਵਾ ਪਰਿਵਾਰ ਵਿੱਚ ਲਿਜਾਇਆ ਗਿਆ। ਇਹ ਯਾਦ ਰਹੇ ਉਹੀ ਨੌਜਵਾਨ ਹੈ ਧਮਕ ਬੇਸ ਵਾਲਾ ਮੁੱਖ ਮੰਤਰੀ, ਜਿਹੜਾ ਬਹੁਤ ਪ੍ਰਸਿੱਧ ਹੋਇਆ ਸੀ ਮੁੱਖ ਮੰਤਰੀ ਦੇ ਨਾਮ ਨਾਲ। ਸੋਸ਼ਲ ਮੀਡੀਆ ਤੇ ਆਪਣੇ ਮਜ਼ਾਕੀਆ ਮਖੌਲੀਆ ਸੁਭਾਅ ਤੇ ਗਾਣਿਆਂ ਲਈ ਬਹੁਤ ਪ੍ਰਸਿੱਧ ਸੀ। ਅੱਜ ਇਹ ਨੌਜਵਾਨ ਦੇ ਹਾਲ ਇੰਨੇ ਮਾੜੇ ਹੋ ਗਏ ਕਿ ਆਪਣੇ ਆਪ ਨੂੰ ਸੰਭਾਲਣਾ ਵੀ ਭੁੱਲ ਗਿਆ, ਜਿਸ ਕਾਰਨ ਪਰਿਵਾਰਕ ਮੈਂਬਰ ਇਸ ਨੂੰ ਸੰਗਲ ਪਾ ਕੇ ਬੰਨ੍ਹ ਕੇ ਰੱਖਣ ਲਈ ਮਜਬੂਰ ਹੋ ਗਏ। ਪਰਿਵਾਰ ਇੰਨਾ ਗਰੀਬ ਹੈ ਕਿ ਉਹਨਾਂ ਕੋਲ ਆਪਣੇ ਪੁੱਤ ਨੂੰ ਲੈ ਕੇ ਆਉਣ ਦਾ ਕਿਰਾਇਆ ਤੱਕ ਵੀ ਨਹੀਂ ਸੀ। ਸੁਪਨਿਆਂ ਦੇ ਘਰ ਰਹਿ ਕੇ ਵੀ ਵੀਰ ਤੰਦਰੁਸਤ ਹੋ ਜਾਵੇ, ਇਹੀ ਬਹੁਤ ਵੱਡੀ ਗੱਲ ਹੈ। ਧਮਕ ਬੇਸ ਵਾਲਾ ਮੁੱਖ ਮੰਤਰੀ ਐਸੀ ਹਾਲਤ 'ਚ ਪਹੁੰਚ ਗਿਆ ਕਿ ਉਹਨੂੰ ਘਰਦਿਆਂ ਨੇ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਹੈ। ਮਜੀਠਾ ਦੇ ਵਿੱਚ ਇੱਕ ਆਲਟੋ ਕਾਰ ਹਾਦਸਾਗ੍ਰਸਤ ਹੋ ਗਈ। ਮਜੀਠਾ ਦੇ ਵਿੱਚ ਇੱਕ ਆਲਟੋ ਕਾਰ ਹਾਦਸਾਗ੍ਰਸਤ ਹੋ ਗਈ, ਜਿਸ 'ਚ ਸਵਾਰ ਤਿੰਨ ਨੌਜਵਾਨਾਂ ਦੀ ਮੌਕੇ 'ਤੇ ਮੌਤ ਹੋ ਗਈ ਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਰਾਜਨ ਭੱਟੀ ਪੁੱਤਰ ਡੈਨੀਅਲ ਮਸੀਹ ਵਾਸੀ ਵਡਾਲਾ, ਜੋ ਓਮ ਪ੍ਰਕਾਸ਼ ਹਸਪਤਾਲ ਵਿੱਚ ਡਿਊਟੀ ਨਿਭਾਉਂਦਾ ਸੀ। ਦੂਜਾ ਬਲਜਿੰਦਰ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਫਤਿਹਗੜ੍ਹ ਚੂੜੀਆਂ ਕਿਸੇ ਫੈਕਟਰੀ 'ਚ ਲੱਗਾ ਸੀ ਤੇ ਤੀਜਾ ਨੌਜਵਾਨ ਨਿਸ਼ਾਨ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਭਾਲੋਵਾਲੀ ਵੀ ਅੰਮ੍ਰਿਤਸਰ ਕੰਮ ਕਰਦਾ ਸੀ। ਜ਼ਿਕਰਯੋਗ ਹੈ ਕਿ ਉਹ ਤਿੰਨੇ ਦੋਸਤ ਬੀਤੀ ਰਾਤ ਅੰਮ੍ਰਿਤਸਰ ਤੋਂ ਆਪਣੇ ਘਰ ਵਾਪਸ ਆ ਰਹੇ ਸੀ। ਜਦੋਂ ਇਹ ਪਿੰਡ ਹਮਾਇਆ ਮੋੜ ਤੇ ਪਹੁੰਚੇ ਤਾਂ ਇਹਨਾਂ ਦੀ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਇੱਕ ਦਰਖਤ ਵਿੱਚ ਵੱਜ ਗਈ, ਜਿਸ ਤੇ ਇਹਨਾਂ ਤਿੰਨਾਂ ਵਿੱਚੋਂ ਰਾਜਨ ਭੱਟੀ ਤੇ ਬਲਜਿੰਦਰ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਤੀਜਾ ਨੌਜਵਾਨ ਨਿਸ਼ਾਨ ਸਿੰਘ ਵਾਸੀ ਭਾਲੋਵਾਲੀ ਗੰਭੀਰ ਰੂਪ ਜ਼ਖਮੀ ਹੋ ਗਿਆ, ਜਿਹਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਉਹਦੀ ਮੌਤ ਹੋ ਗਈ। ਮਜੀਠਾ ਦੇ ਲਾਗੇ ਇਹ ਤਿੰਨ ਨੌਜਵਾਨਾਂ ਦੀ ਕਾਰ ਹਾਦਸੇ ਦੇ ਵਿੱਚ ਮੌਤ ਹੋ ਗਈ।